ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਗਰੂਪ ਆ ਜੀ।
ਕਿਹੜੀ ਜਗ੍ਹਾ ਤੋਂ ਜੀ?
ਮੰਡ ਚੌਂਤਾ ਪਿੰਡ ਆ ਜੀ ਮੇਰਾ।
ਬਾਈ ਜੀ, ਜਾਣਕਾਰੀ ਜ਼ਰੂਰ ਦਿਓ ਵੀ ਜਿਹੜੇ ਅ, ਕਿਸਾਨ ਵੀਰਾਂ ਦੀ ਸਤਲੁਜ ਦਰਿਆ ਦੇ ਵਿੱਚ ਜ਼ਮੀਨਾਂ ਆਉਂਦੀਆਂ ਸੀ, ਕਿੰਨੀਆਂ ਕੁ ਜ਼ਮੀਨਾਂ ਜਿਹੜੀਆਂ ਪਾਣੀ 'ਚ ਹੜ ਚੁੱਕੀਆਂ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਇਹ ਆਪਣੇ ਕਹਿੰਦਾ ਜੀ ਸੱਠ ਤੋਂ ਪੈਂਹਠ ਕਿੱਲੇ ਇਹ ਪਾਣੀ ਦੇ ਵਿੱਚ ਹੜ ਚੁੱਕੀਆਂ ਜ਼ਮੀਨਾਂ ਜਿਹਦੇ ਵਿੱਚ ਆ ਕਿਸਾਨ ਖੜੇ ਨੇ ਸਾਰੇ।
ਹੂੰ ਜੀ, ਹੂੰ
ਆਪਣੇ ਨਾਮ ਲੈਣ ਲੱਗੀ ਤਾਂ ਬਹੁਤ ਲੰਬੀ ਲਿਸਟ ਆ ਤੇ ਪੰਦਰਾਂ ਤੋਂ ਵੀਹ ਕਿਸਾਨ ਨੇ ਜਿਨ੍ਹਾਂ ਦੀ ਕਿਸੇ ਦੀ ਦੋ ਕਿੱਲੇ, ਕਿਸੇ ਦੀ ਚਾਰ ਕਿੱਲੇ, ਕਿਸੇ ਦੇ ਦਸ ਕਿੱਲੇ, ਇਦਾਂ ਕਰਕੇ ਦਸ ਤੋਂ ਪੰਦਰਾਂ ਕਿਸਾਨ ਨੇ ਜਿਹੜੀ ਸੱਠ ਤੋਂ ਪੈਂਹਠ ਕਿੱਲੇ ਵਿੱਚ ਇਹਦੇ ਮੋਟਰਾਂ ਨੇ ਮੋਟਰਾਂ ਲੱਗੀਆਂ ਹੋਈਆਂ ਨੇ, ਪੰਜ ਸੱਤ ਮੋਟਰਾਂ ਨੇ, ਬੋਰ ਨੇ ਪੰਦਰਾਂ ਵੀਹ।
ਜੀ, ਜੀ,
ਜਿੱਦਾਂ ਮਤਲਬ ਕਿ ਇਹ ਬੜੀਆਂ ਔਖੀਆਂ ਜ਼ਮੀਨਾਂ, ਤੀਹ ਚਾਲੀ ਸਾਲ ਹੋ ਗਏ ਇੱਥੇ ਲੋਕਾਂ ਨੇ ਬੜੀਆਂ ਔਖੀਆਂ ਜ਼ਮੀਨਾਂ ਬਣਾਈਆਂ, ਆਬਾਦ ਕੀਤੀਆਂ। ਅੱਜ ਇਹ ਅੱਜ ਇਹ ਪੈਦਾਵਾਰ ਹੋਣ ਲੱਗੀ ਤਾਂ ਅੱਜ ਆ ਸਾਡੇ ਨਾਲ ਆਹ ਕੁਛ ਹੋ ਗਿਆ।
ਤੁਹਾਡੀ ਕਿੰਨੀ ਕੁ ਜ਼ਮੀਨ ਜਿਹੜੀ ਪਾਣੀ ਦੇ ਬਹਾਅ ਚੜ੍ਹ ਗਈ ਜੀ?
ਮੇਰੀ ਇਸ ਟਾਈਮ ਹੁਣ ਚੱਲ ਰਿਹਾ ਪ੍ਰੈਜ਼ੈਂਟ ਕੰਮ ਪ੍ਰੈਜ਼ੈਂਟ ਕੰਮ ਚੱਲ ਰਿਹਾ ਵਾ, ਪੱਚੀ ਤੋਂ ਛੱਬੀ ਕਿੱਲੇ ਨੇ ਜਿਹਦੇ ਵਿੱਚ ਹੁਣ ਇਹ ਸਟਾਰਟ ਹੋ ਗਿਆ।
ਜੀ,
ਦੋ ਕਿੱਲੇ ਵਿੱਚ ਮਤਲਬ ਚਲੇ ਗਏ ਉਹ ਮੋਟਰ ਦੋ ਕਿੱਲੇ ਵਿੱਚ ਚਲੇ ਗਏ ਨੇ ਇਸ ਟਾਈਮ।
ਜੀ,
ਆਹ ਇੱਕ ਤਾਰਾਂ ਤੂਰਾਂ ਸਭ ਦਿਖ ਰਹੀਆਂ ਨੇ ਜਿਹੜੀ ਮੋਟਰ ਲੱਗੀ ਸੀ।
ਮੌਕੇ ਦੀ ਸਰਕਾਰ ਅੱਗੇ ਕੀ ਅਪੀਲ ਕਰਨਾ ਚਾਹੁੰਦੇ?
ਮੌਕੇ ਦੀ ਸਰਕਾਰ ਅੱਗੇ ਸਾਡੀ ਇਹੀ ਅਪੀਲ ਆ ਜੀ ਬਈ ਸਾਨੂੰ ਕਹਿੰਦਾ ਇਹਦਾ ਕੋਈ ਪ੍ਰਬੰਧ ਕੀਤਾ ਜਾਵੇ।
ਹੂੰ
ਸਰਕਾਰ ਨੂੰ ਅਪੀਲ ਹੈ, ਇਹੀ ਸਾਡੀ ਬੇਨਤੀ ਆ ਹੱਥ ਜੋੜ ਕੇ ਵੀ ਇਹਦਾ ਪ੍ਰਬੰਧ ਕੀਤਾ ਜਾਵੇ ਵੀ ਇਹ ਕਹਿੰਦਾ ਇਹਦੇ ਸਟੱਡ ਕੋਈ ਠੋਕਰਾਂ ਲੱਗਣ, ਜਿਹਦੇ ਨਾਲ ਕਿ ਪਿੰਡ ਬਿਲਕੁਲ ਬੰਨ੍ਹ ਦੇ ਨਾਲ ਪਿੰਡ ਆ, ਉਹ ਪਿੰਡ ਦਾ ਸਾਨੂੰ ਘਰ ਛੱਡ ਕੇ ਇੱਥੋਂ ਜਾਣਾ ਪੈਣਾ ਵਾ। ਜੇ ਮੰਨ ਕੇ ਚਲੋ ਇਹੀ ਰਫ਼ਤਾਰ ਜਿਹੜੀ ਫੜੀ ਹੋਈ ਆ, ਕਿਉਂਕਿ ਪਾਣੀ ਦਾ ਮੀਂਹ ਦਾ ਤਾਂ ਹਜੇ ਕੋਈ ਪਤਾ ਨਹੀਂਗਾ ਕਿੰਨਾ ਪਾਣੀ ਆ ਰਿਹਾ। ਜਿਹੜੇ ਹਿਸਾਬ ਨਾਲ ਪੰਜਾਹ ਹਜ਼ਾਰ ਸੱਠ ਹਜ਼ਾਰ ਕਿਊਸਕ ਪਾਣੀ ਆ ਰਿਹਾ ਵਾ, ਇਹ ਹਰ ਰੋਜ਼ ਹਰ ਰੋਜ਼ ਐ ਕਿਲੋਮੀਟਰ ਦੇ ਵਿੱਚ ਇਹ ਘੱਟ ਤੋਂ ਘੱਟ ਕਿਲੋਮੀਟਰ ਕਿਲੋਮੀਟਰ ਦੇ ਵਿੱਚ ਚਾਲੀ ਤੋਂ ਪੰਜਾਹ ਕਰਮ ਇਸ ਤਰੀਕੇ ਵੱਧ ਰਿਹਾ ਦਰਿਆ ਬੰਨ੍ਹ ਕੰਨੀ ਨੂੰ।
ਸਰਕਾਰ ਅੱਗੇ ਕੀ ਅਪੀਲ ਕਰਨਾ ਚਾਹੋਗੇ?
ਮੌਕੇ ਦੀ ਸਰਕਾਰ ਨੂੰ ਇਹ ਅਪੀਲ ਹੈ ਕਿ ਸਾਨੂੰ ਕਹਿੰਦਾ ਜੇ ਜ਼ਮੀਨਾਂ ਸਾਡੀਆਂ ਸਾਰੀਆਂ ਹੜ ਜਾਂਦੀਆਂ ਨੇ ਤਾਂ ਤਾਂ ਇਹਨਾਂ ਨੂੰ ਸਰਕਾਰ ਨੂੰ ਹੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਨੂੰ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਜੀ, ਕੀ ਨਾਮ ਹੈ ਜੀ?
ਅਮਰੀਕ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਜੀ?
ਮੰਡ ਚੌਂਤਾ ਪਿੰਡ ਹੈ ਜੀ।
ਤਾਂ ਜਰੂਰ ਜਾਣਕਾਰੀ ਦਿਓ, ਤੁਹਾਡੀ ਵੀ ਜ਼ਮੀਨ ਲੱਗਦੀ ਸੀ?
ਹਾਂਜੀ ਹਾਂਜੀ ਹਾਂਜੀ।
ਕਿੰਨੀ ਜ਼ਮੀਨ ਸੀ ਤੁਹਾਡੀ?
ਸਾਡੀ ਬਾਰਾਂ ਕਿੱਲੇ ਜ਼ਮੀਨ ਸੀਗੀ ਚਾਰ ਭਾਈਆਂ ਦੀ।
ਹੁਣ ਕਿੰਨੇ ਤੱਕ ਕਿੰਨੀ ਕੁ ਰੁੜ ਚੁੱਕੀ ਹੈ ਜੀ?
ਹੁਣ ਤੱਕ ਸੱਤ ਕਿੱਲੇ ਰੁੜ ਗਈ ਜੀ ਸਾਡੀ।
ਜੀ। ਮੌਕੇ ਦੀ
ਤੇ ਝੋਨਾ ਲੱਗਿਆ ਝੋਨਾ ਲੱਗਿਆ ਉਹਦੇ ਵਿੱਚ, ਝੋਨਾ ਵਿੱਚ ਗਿਰ ਰਿਹਾ ਜੀ।
ਹਜੇ ਵੀ ਗਿਰ ਰਿਹਾ ਜੀ?
ਹਾਂਜੀ ਹਾਂਜੀ, ਹਜੇ ਵੀ ਗਿਰ ਰਿਹਾ।
ਤੇ ਮੌਕੇ ਦੀ ਸਰਕਾਰ ਅੱਗੇ ਕੀ ਅਪੀਲ ਕਰਨਾ ਚਾਹੋਗੇ?
ਮੌਕੇ ਦੀ ਸਰਕਾਰ ਅੱਗੇ ਤਾਂ ਇਹੀ ਅਪੀਲ ਆ ਜੀ ਸਾਡੇ ਹੱਥ ਜੋੜ ਕੇ ਵੀ ਆ ਕੇ ਵੀ ਜਿਹੜਾ ਸਤਲੁਜ ਦਰਿਆ ਢਾਹ ਲਾ ਰਿਹਾ ਆ, ਇਹਦੀ ਕੋਈ ਆ ਕੇ ਰੋਕਥਾਮ ਕੀਤੀ ਜਾਵੇ ਕੋਈ ਸਟੱਡ ਵਗੈਰਾ ਲਾਏ ਜਾਣ ਕਿ ਜਿਹੜਾ ਬਚਾਅ ਹੋ ਸਕੇ ਹਾਂਜੀ।
ਜੀ, ਜੀ। ਬਾਈ ਜੀ, ਕੀ ਨਾਮ ਹੈ ਜੀ?
ਸਤਪਾਲ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਜੀ?
ਮੰਡ ਚੌਂਤੇ ਤੋਂ ਜੀ।
ਤੇ ਤੁਹਾਡੀ ਕਿੰਨੀ ਕੁ ਜ਼ਮੀਨ ਜਿਹੜੀ ਪਾਣੀ ਦੇ ਵਿੱਚ ਹੜ ਚੁੱਕੀ ਹੈ ਤੇ ਕਿਹੜੀ ਹੁਣ ਹੜ ਪਾਣੀ ਦੇ ਕਿਨਾਰੇ ਤੇ ਹੈ, ਜ਼ਰੂਰ ਦੱਸਿਓ।
ਸਾਡੇ ਜੀ ਜ਼ਮੀਨ ਤਕਰੀਬਨ ਬਾਰਾਂ ਕਿੱਲੇ ਜ਼ਮੀਨ ਆ, ਜਿਹਦੇ ਵਿੱਚੋਂ ਕਿ ਤਕਰੀਬਨ ਸੱਤ ਕਿੱਲੇ ਹੜ ਚੁੱਕੇ ਆ। ਹਜੇ ਵੀ ਮਤਲਬ ਦਰਿਆ ਪਿੱਛੇ ਨਹੀਂ ਹਟ ਰਿਹਾ ਜੀ। ਤਿੰਨ ਬੋਰ ਸੀਗੇ, ਉਹ ਵਿੱਚ ਚਲੇ ਗਏ ਆ ਜੀ। ਸਾਡੀ ਤਾਂ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਮਤਲਬ ਕਿ ਇਹਨੂੰ ਰੋਕਿਆ ਜਾਵੇ, ਜੇ ਠੱਲ ਪਾਈ ਜਾਵੇ ਅਸੀਂ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਸਾਡੇ ਹਾਲਾਤ ਬਹੁਤ ਮਾੜੇ ਆ ਜੀ।
ਜੀ। ਕਿੰਨੀ ਜ਼ਮੀਨ ਸੀਗੀ ਤੁਹਾਡੀ ਜੀ?
ਸਾਡੀ ਬਾਰਾਂ ਕਿੱਲੇ ਜ਼ਮੀਨ ਸੀਗੀ ਚਾਰ ਭਰਾਵਾਂ ਦੀ ਜਿਹਦੇ ਵਿੱਚੋਂ ਕਿ ਸਾਡੇ ਕੋਲੇ ਮਗਰ ਕੁਝ ਬਚਦਾ ਨਹੀਂ ਦਿੰਦਾ ਸਾਡੀ ਤਾਂ ਇਹੀ ਬੇਨਤੀ ਆ ਵੀ ਕੋਈ ਸੱਜਣ ਹੋਵੇ ਸਾਡੀ ਮਦਦ ਕਰਨ ਵਾਲਾ ਤਾਂ ਜ਼ਰੂਰ ਕਰੇ।
ਜੀ, ਜੀ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੌਕੇ ਦੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰਕਾਰ ਨੂੰ ਤਾਂ ਇਹੀ ਅਪੀਲ ਆ ਜੀ, ਮਤਲਬ ਕਿ ਕੋਈ ਸਟੱਡ ਲਾ ਦੇਣ, ਰੋਕਥਾਮ ਕਰਨ ਤੇ ਸਾਡਾ ਬਚਾਅ ਹੋ ਸਕਦਾ ਤੇ ਬੰਨ ਦਾ ਵੀ ਹੋ ਜਾਊਗਾ, ਤੇ ਨਹੀਂ ਤਾਂ ਬਾਹਰ ਲੁਧਿਆਣੇ ਦਾ ਵੀ ਇੱਥੋਂ ਜਦ ਬੰਨ ਟੁੱਟਣਾ ਤਾਂ ਲੁਧਿਆਣਾ ਨਹੀਂ ਬਚਣਾ ਜੀ।
ਹਾਂਜੀ, ਕੀ ਨਾਮ ਆ ਜੀ?
ਸੋਹਣ ਸਿੰਘ ਨਾਮ ਆ ਜੀ।
ਕਿਹੜੀ ਜਗ੍ਹਾ ਤੋਂ ਜੀ?
ਢੋਲਣਵਾਲ ਤੋਂ ਜੀ।
ਤੁਹਾਡੀ ਵੀ ਜ਼ਮੀਨ ਲੱਗਦੀ ਇੱਥੇ?
ਹਾਂਜੀ, ਸਾਡੀ ਵੀ ਜ਼ਮੀਨ ਇੱਥੇ।
ਤੁਹਾਡੀ ਕਿੰਨੀ ਜ਼ਮੀਨ ਸੀਗੀ ਜੀ?
ਸਾਡੀ ਇੱਥੇ ਜ਼ਮੀਨ ਆ ਜੀ ਸੱਤ ਕਿੱਲੇ ਮੇਰੇ ਸਾਡੇ ਦੋਨਾਂ ਭਾਈਆਂ ਦੇ ਆ, ਬਾਕੀ ਮੈਂ ਠੇਕੇ ਤੇ ਲਈ ਆ ਤੇ ਆਹ ਜਿਹੜੇ ਰਸਤੇ ਤੇ ਖੜੇ ਆ ਆਪਾਂ, ਇੱਥੋਂ ਸਿੱਧੀ ਸਾਡਾ ਝੋਨਾ ਉੱਥੇ ਤੱਕ ਸੀਗਾ, ਛੇ ਸੱਤ ਕਿੱਲੇ ਝੋਨਾ ਸਾਡਾ ਚਲੇ ਗਿਆ ਹਜੇ ਵੀ ਮਹਾਰਾਜ ਖਵਾਜਾ ਬਿੱਲ ਹਟਦਾ ਨਹੀਂ ਹੈਗਾ।
ਜੀ। ਜੀ। ਤੇ ਮੌਕੇ ਦੀ ਸਰਕਾਰ ਅੱਗੇ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜੇ ਸਾਡਾ ਕੋਈ ਹੱਲ ਹੁੰਦਾ ਕਰਨ ਤੇ ਬਾਕੀ ਆ ਨਾਲ ਹੋਰ ਕਿਸਾਨਾਂ ਦੀ ਜ਼ਮੀਨ ਬਹੁਤ ਗਈ ਆ, ਇੱਧਰ ਨੂੰ ਨਿਗਾਹ ਮਾਰੋ, ਦੇਖੋ ਕਿੱਥੇ ਤੱਕ ਸਾਰੀ ਝੋਨੇ ਨੂੰ ਢਾਹ ਲੱਗੀ ਹੋਈ ਆ ਇੱਥੇ, ਉਹ ਉੱਥੋਂ ਲਾ ਕੇ ਇੱਥੋਂ ਤੱਕ ਕੋਈ ਤਕਰੀਬਨ ਇੱਥੋਂ ਲਾ ਲਓ ਤਿੰਨ ਕਿੱਲੇ ਦਰਿਆ, ਚਾਰ ਕਿੱਲੇ ਪਿੱਛੇ ਤੇ ਉਰੇ ਨੂੰ ਆ ਗਿਆ ਝੋਨੇ 'ਚ ਨੂੰ ਸਾਰਿਆਂ ਦਾ ਮਿਲਾ ਕੇ ਉਹੀ ਸੱਠ ਪੈਂਹਠ ਕਿੱਲੇ ਝੋਨਾ ਹੋ ਗਿਆ ਹੋਣਾ, ਸੱਤਰ ਕਿੱਲੇ
ਜੀ। ਜੀ। ਜੀ, ਜਿਹੜਾ ਪਾਣੀ ਦੇ ਬਾਅਦ ਹੁਣ ਤੱਕ
ਜਿਹੜਾ ਪਾਣੀ ਦੇ ਬਾਅਦ ਚ ਚਲੇ ਗਿਆ। ਬਾਕੀ ਹਜੇ ਵੀ ਜਾਈ ਜਾਂਦਾ, ਦੇਖ ਲਓ ਤੁਸੀਂ ਮੌਕੇ ਤੇ ਹਜੇ ਵੀ ਜਾਂਦਾ
ਜੀ।
ਤੇ ਆ ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕੀ ਨਾਮ ਆ ਪਹਿਲਾਂ ਜੀ?
ਸ਼ਾਮ ਸਿੰਘ ਆ ਜੀ।
ਮੌਕੇ ਦੇ ਸਰਪੰਚ ਹੈ ਜੀ?
ਹਾਂਜੀ।
ਕਿਹੜੇ ਪਿੰਡ ਦੇ ਜੀ?
ਮੰਡ ਚੌਂਤਾ ਜੀ।
ਜੀ, ਜਾਣਕਾਰੀ ਜ਼ਰੂਰ ਦਿਓ ਜੀ, ਜਿਹੜੀ ਸਤਲੁਜ ਦੇ ਕਿਨਾਰੇ ਜ਼ਮੀਨ ਤੁਹਾਡੀ ਕਿੰਨੀ ਕੁ ਹੜ ਚੁੱਕੀ ਹੈ, ਕਿੰਨੇ ਕੁ ਲੋਕਾਂ ਦੀ ਹੜ ਚੁੱਕੀ ਹੈ?
ਇਹ ਜੀ ਪੰਤਾਲੀ ਪੰਜਾਹ ਕਿੱਲੇ ਜੰਗਲ ਸੀਗਾ ਇੱਥੇ, ਉਹ ਰੁੜ ਗਿਆ ਪੈਂਤੀ ਚਾਲੀ ਕਿੱਲੇ ਜ਼ਮੀਨ ਜ਼ਿਮੀਂਦਾਰਾਂ ਦੀ ਰੁੜ ਗਈ ਆ।
ਹੂੰ ਜੀ। ਹਾਂਜੀ।
ਮੋਟਰਾਂ ਸੀਗੀਆਂ ਲੱਗੀਆਂ ਹੋਈਆਂ, ਮੋਟਰਾਂ ਰੁੜ ਗਈਆਂ, ਬੋਰ ਬਹੁਤ ਸੀਗੇ
ਜੀ।
ਬਾਕੀ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ।
ਮੌਕੇ ਦੀ ਸਰਕਾਰ ਅੱਗੇ ਕੀ ਅਪੀਲ ਕਰਨਾ ਚਾਹੋਗੇ?
ਇਹ ਆ ਵੀ ਮੁਆਵਜ਼ਾ ਮਿਲਣਾ ਚਾਹੀਦਾ, ਕੋਈ ਰੋਕਥਾਮ ਹੋਣੀ ਚਾਹੀਦੀ ਹੈ ਇਹਦੀ, ਤੇ ਜੋ ਬਣਦਾ ਹੱਕ ਦੇਣਾ ਚਾਹੀਦਾ ਜ਼ਿਮੀਂਦਾਰਾਂ ਨੂੰ।
ਹੂੰ
ਫਸਲ ਪੱਕੀਆਂ ਹੋਈਆਂ ਫਸਲਾਂ ਸਾਰੀਆਂ ਖੜੀਆਂ
ਜੀ। ਤਾਂ ਮੋਟਰਾਂ ਜਿਹੜੀਆਂ ਪਾਣੀ ਦੇ ਕਿੰਨੀਆਂ ਕੁ ਚੱਲ ਚੁੱਕੀਆਂ ਜਿਹੜੀਆਂ ਦੇ ਵਿੱਚ ਜਿਹੜੇ ਪੱਕੇ ਬੋਰ ਸੀਗੇ ਜੀ?
ਪੱਕੇ ਮੋਟਰਾਂ ਪੰਜ ਛੇ ਚੱਲ ਗਈਆਂ ਜੀ।
ਜੀ। ਕਿਹੜੇ ਕਿਹੜੇ ਪਿੰਡ ਦੀ ਜ਼ਮੀਨ ਲੱਗਦੀ ਇੱਥੋਂ ਜ਼ਰੂਰ ਦੱਸ ਦਿਓ।
ਇਹ ਮੰਡ ਚੌਂਤਾ ਤੇ ਹਾਦੀ ਵਾਲ ਜੀ।
ਜੀ।
ਵਿੱਚ ਢੋਣ ਨਾਲ ਦੇ ਬੰਦਿਆਂ ਦੀ ਜ਼ਮੀਨ ਤਾਂ ਚੌਂਤੇ ਮੰਡ ਚੌਂਤੇ ਦੀ ਆ, ਢੋਣ ਨਾਲ ਤੋਂ ਵੀ ਹੈਗੇ ਆ ਵਿੱਚ ਉਹਨਾਂ ਦੀਆਂ ਵੀ ਦੋ ਤਿੰਨ ਮੋਟਰਾਂ ਰੁੜ ਗਈਆਂ।
ਜੀ,